ਪਾ ਲਏ ਕਮੀਜ਼ ਨੂੰ, ਪੁੱਠੇ ਸਿੱਧੇ ਪਲੇਨ ਸੂਟ ਹੈ ਤੇ ਆਪਾਂ ਇਸ ਤਰ੍ਹਾਂ ਰੱਖ ਲੈਣੀ rev lir। ਜੇਕਰ ਤਾਂ ਤੁਹਾਡੇ ਕੋਲ ਕੱਪੜਾ ਕਾਫੀ ਹੈ ਤਾਂ ਤੁਸੀਂ ਇਸ ਤਰ੍ਹਾਂ ਲੰਬੀ ਇਸ ਨੂੰ ਕੱਟ ਸਕਦੇ ਹੋ ਤਾਂ ਜੋ ਕਿ ਜੋੜ ਨਾ ਆਉਣ ਵਿੱਚ। ਠੀਕ ਹੈ। rev lir ਨੂੰ ਆਪਾਂ ਨੇ ਖਿੱਚਣਾ ਨਹੀਂ ਬਿਲਕੁਲ, ਪੋਲੇ ਪੋਲੇ ਹੱਥਾਂ ਨਾਲ ਇਸ ਨੂੰ ਘੁਮਾਈ ਜਾਣਾ ਇਸ ਤਰ੍ਹਾਂ। ਅੱਧਾ ਕੁ ਇੰਚ ਸਿਲਾਈ ਦਾ ਮਾਰਜਨ ਆਪਾਂ ਦੇਣਾ ਹੈ, ਨਾਲ ਹੀ ਕਮੀਜ਼ ਦਾ ਕੱਪੜਾ ਤੇ ਨਾਲ ਹੀ rev lir ਦਾ। ਠੀਕ ਹੈ ਜੀ। ਇਸ ਤਰ੍ਹਾਂ ਗੁਲਾਈ ਦੇ ਵਿੱਚ ਆਪਾਂ ਦੂਸਰੀ ਸਾਈਡ ਆ ਗਏ। ਬਹੁਤ ਵਧੀਆ ਤਰੀਕਾ ਹੈ ਜੀ, ਬਹੁਤ ਸੌਖਾ, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਦੇਖੋ। ਇਸ ਤਰ੍ਹਾਂ ਇਸ ਨੂੰ ਟੱਕ ਲਾ ਲੈਣੇ, ਇੱਕ ਇੱਕ ਇੰਚ ਤੇ ਤੁਸੀਂ ਟੱਕ ਲਾਉਣੇ ਆ। ਟੱਕ ਲਾਉਣੇ ਬਹੁਤ ਹੀ ਜ਼ਰੂਰੀ ਹੈ, ਇਸ ਦੇ ਨਾਲ ਫੋਲਡਿੰਗ ਬਹੁਤ ਹੀ ਵਧੀਆ ਹੁੰਦੀ ਹੈ ਬੈਕ ਗਲੇ ਦੀ। ਠੀਕ ਹੈ ਜੀ। ਇਹ ਦੇਖੋ ਆਪਾਂ ਨੇ rev lir ਲਾ ਲਈ, ਤਾਂ ਹੁਣ ਇਸ ਨੂੰ ਕੀ ਕਰਨਾ, ਇਸ ਤਰ੍ਹਾਂ ਫੋਲਡ ਕਰ ਲੈਣਾ। ਇਹ ਦੇਖੋ ਇਸ ਤਰ੍ਹਾਂ ਫੋਲਡ ਕਰਕੇ ਇਸ ਨੂੰ ਆਪਾਂ ਅੰਦਰ ਵਾਲੀ ਸਾਈਡ ਫੋਲਡ ਕਰਨਾ। ਇਸ ਦੇ ਆਪਾਂ ਉੱਪਰ ਸਿਲਾਈ ਲਾਉਣੀ ਆ। ਬਿਲਕੁਲ ਕੈਮਰਾ ਕੋਈ ਨੇੜੇ ਫੜਨ ਵਾਲਾ ਨਹੀਂ ਹੈਗਾ, ਨਹੀਂ ਤੇ ਤੁਹਾਨੂੰ ਦਿਖਾਉਂਦੇ ਆਪਾਂ। ਦੇਖੋ ਇਸ ਤਰ੍ਹਾਂ ਇਹ ਜਿਹੜੀ ਸਿਲਾਈ ਲੱਗੀ ਹੋਈ, ਇਸ ਦੇ ਉੱਪਰ ਮੈਂ ਸਿਲਾਈ ਲਾਵਾਂਗੀ। ਠੀਕ ਹੈ, ਮੈਂ ਸਿਲਾਈ ਲਾ ਕੇ ਤੁਹਾਨੂੰ ਵਿਖਾਉਣੀ ਆ। ਬਿਲਕੁਲ ਇੱਕੋ ਜਿਹੀ ਆਪਣੀ rev lir ਬਾਹਰ ਆਏਗੀ। ਮੈਂ ਤਾਂ ਵੈਸੇ ਸਾਰਾ ਕਮੀਜ਼ ਤਿਆਰ ਕਰਕੇ ਬਾਅਦ ਵਿੱਚ rev lir ਲਾਉਣੀ ਹੁੰਦੀ ਆ, ਤੇ ਮੈਂ ਤੁਹਾਨੂੰ ਸਮਝਾਉਣ ਦਾ ਕਰਕੇ ਪਹਿਲਾਂ ਲਾ ਰਹੀ ਹਾਂ। ਠੀਕ ਹੈ ਜੀ। ਐਕਸਟਰਾ ਕੱਪੜਾ ਆਪਾਂ ਕੱਟ ਕਰ ਦੇਣਾ। ਇਹ ਦੇਖੋ ਬਹੁਤ ਹੀ ਪਿਆਰੀ ਆਪਣੀ rev lir।